ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਜਾਣਕਾਰੀ ਦੇ ਮੁਤਾਬਿਕ ਅੱਜ ਸਹਾਰਾ ਜਨਸੇਵਾ ਨੂੰ ਸਵੇਰੇ ਸੱਤ ਵਜੇ ਸੂਚਨਾ ਮਿਲੀ ਕਿ ਗੋਪਾਲ ਨਗਰ ਗਲੀ ਨੰਬਰ ਨੌਂ ਦੇ ਵਿੱਚ ਇੱਕ ਕਤਲ ਹੋ ਗਿਆ ਹੈ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਘਟਨਾ ਦਾ ਜਾਇਜ਼ਾ ਲਿਆ। ਕ- ਜਾਇਜ਼ਾ ਲੈਣ ਤੋਂ ਬਾਅਦ ਲੋਕਾਂ ਤੋਂ ਪਤਾ ਲੱਗਿਆ ਕਿ ਲੜਕੀ ਦਾ ਪਤੀ ਉਸ ਦੇ ਉੱਤੇ ਸ਼ੱਕ ਕਰਦਾ ਸੀਗਾ। ਸ਼ੱਕ ਕਰਨ ਦੇ ਕਰਕੇ ਹੀ ਉਸ ਦਾ ਕਤਲ ਕਰ ਦਿੱਤਾ ਗਿਆ।
ਹਾਂ ਸਰ, ਕੀ ਮਾਮਲਾ ਕੀ ਹੈ ਮਰਡਰ ਦਾ ਜਿਹੜਾ?
ਮਾਰਨਿੰਗ ਪੀਸੀਆਰ ਤੋਂ ਇਤਲਾਹ ਆਈ ਸੀ ਵੀ ਇੱਕ ਲੇਡੀ ਦਾ ਇੱਥੇ ਅ, ਕੁਹਾੜੀ ਮਾਰ ਕੇ ਕਤਲ ਕਰਤਾ। ਇਤਲਾਹ ਮਿਲਣ ਸਾਰ ਤੁਰੰਤ ਮੌਕੇ ਤੇ ਆਏ ਆ ਇੱਥੇ। ਕਾਫੀ ਟਾਈਮ ਹੋ ਗਿਆ ਇਹਨੂੰ ਇੱਥੇ ਦੇਖਿਆ ਕਿ ਆ ਕੇ ਮਰਡਰ ਹੋਇਆ ਹੋਇਆ ਹੈ ਤੇ ਇਹਦੀ ਵਾਰਸ ਦੇ ਜਿਹੜੇ ਹੈਗੇ ਨੇ ਪੇਕੇ, ਉੱਥੇ ਦਾ ਭਰਾ ਆ ਰਿਹਾ ਹੈ। ਉਹਦੇ ਆਉਣ ਤੇ ਇਹਦੀ ਜੀ ਕੋਈ ਸਟੇਟਮੈਂਟ ਲੈ ਕੇ ਜੋ ਵੀ ਹੈ ਬਣਦੀ ਕਾਰਵਾਈ ਕਰ।
ਸੀਮਾ ਜੀ।
ਹਾਂਜੀ, ਇਹ ਕੀ ਘਟਨਾ ਵਾਪਰੀ ਜੀ?
ਘਟਨਾ ਜੀ ਚਾਰ ਪੰਜ ਦਿਨ ਹੋ ਗਏ ਵੀ ਇਹਨਾਂ ਦਾ ਕੰਜਰ ਕਲੇਸ਼ ਪੈਂਦਾ ਸੀ ਵੀ ਕੋਈ ਬੰਦਾ ਆਂਦਾ ਇਹਦੇ ਕੋਲੇ ਤੇ ਇੱਕ ਉਰਲੀਆਂ ਪਰਲੀਆਂ ਗੱਲਾਂ ਐ ਸੁਣਾਈ ਗਏ ਵੀ ਇੱਥੋਂ ਆਏ ਆ ਫਲਾਨਾ। ਇਹਨਾਂ ਨੇ ਕਰ ਕਰਕੇ ਤੇ ਬਸ ਉਹਨਾਂ ਦੇ ਘਰ ਕਲੇਸ਼ ਪੈਂਦਾ ਸੀ। ਰਾਤ ਇਹ ਸਬਜ਼ੀ ਸੁਬਜੀ ਲੈ ਕੇ ਆਈਆਂ ਨੇ ਕਿਤੇ ਦੋਨੇ ਜਾ ਕੇ।
ਰਾਤ ਸਬਜ਼ੀ ਥੋੜੀ ਲੈ ਕੇ, ਦਵਾਈ ਲੈ ਕੇ ਆਈ ਹੈ।
ਇਹ ਪਤਾ ਨੀ ਸਬਜ਼ੀ ਲੈ ਕੇ ਆਏ, ਦਵਾਈ ਲੈ ਕੇ ਆਏ ਨੇ। ਇਹਨਾਂ ਨੇ ਆ ਕੇ ਕਹਿੰਦੀ ਸੀਮਾ ਮੈਨੂੰ ਤੜਕੇ ਦਿਹਾੜੀ ਤੇ ਲੈ ਜੀ। ਮੇਰੀ ਭੈਣ ਕਹਿੰਦੀ, ਮੈਂ ਕਿਹਾ ਠੀਕ ਹੈ ਮੈਂ ਲੈ ਜੂੰ। ਤੇ ਮੁੜ ਕੇ ਇਹਨਾਂ ਦਾ ਤੜਕੇ ਮੈਨੂੰ ਇਹਨੇ ਛੇ ਵਜੇ ਦੱਸਿਆ ਵੀ ਆਹ ਗੱਲ ਹੋ ਰਹੀ ਹੈ ਵੀ ਆ ਜਾ, ਬੇਹੋਸ਼ ਹੋਈ ਪਈ ਹੈ। ਇਹਨਾਂ ਨੇ ਐ ਨਹੀਂ ਦੱਸਿਆ ਵੀ ਉਹ ਹੋ ਗਿਆ।
ਸਾਨੂੰ ਆਪ ਨੂੰ ਨਹੀਂ ਪਤਾ ਵੀ ਕੀ ਹੋਇਆ।
ਕੀ ਹੋਇਆ ਹੈਗਾ?
ਵੀ ਮੁੱਕ ਗਈ, ਐ ਨਹੀਂ ਦੱਸਿਆ ਸਾਨੂੰ ਮੁੱਕੀ ਪਈ ਆ ਭਾਈ। ਕਹਿੰਦੇ ਸਭ ਮੈਨੂੰ ਕਹਿੰਦੀ ਬੇਹੋਸ਼ ਪਈ ਆ। ਮੈਂ ਤਾਂ ਚਾਹ ਦੀ ਘੁੱਟ ਬਣਾਈ ਜਾਂਦੀ ਸੀ, ਮੈਂ ਚਾਹ ਛੱਡ ਕੇ ਉਹ ਵੀ ਭੱਜੇ ਮਗਰੀ।
ਚਾਹ ਤਾਂ
ਮੈਂ ਕਿਹਾ ਜਾ ਕੇ ਦੇਖ ਤਾਂ ਲੈ ਜਾ।
ਹੋਇਆ ਕੀ ਸੀ, ਕਿਉਂ ਮੁੱਕੀ?
ਵੀ ਕਿਸੇ ਬੰਦੇ ਨੂੰ ਸਾਦੀ ਹੈ ਜੀ ਇੱਥੇ ਘਰੇ।
ਇਹਦੇ ਬੰਦੇ ਨੇ ਫੜਿਆ ਬੰਦਾ ਤਾਂ, ਇਹਦੇ ਬੰਦੇ ਨੇ ਖੁਦ ਬੰਦਾ ਹੀ ਫੜਿਆ ਆਪ ਹੀ।
ਤੁਹਾਡੀ ਕੀ ਲੱਗਦੀ ਹੈ?
ਮੇਰੀ ਭੈਣ ਹੈ ਛੋਟੀ।
ਹਾਂਜੀ, ਕੀ ਨਾਮ ਕੀ ਆਪਣਾ?
ਮੇਰਾ ਨਾਮ ਮਨਦੀਪ ਕੌਰ ਹੈ।
ਕੀ ਹੋਇਆ ਕੀ ਇੱਥੇ?
ਹੋਇਆ ਕੁਛ ਨੀ ਜੀ, ਬੰਦਾ ਆਇਆ ਸੀ ਪਰਸੋਂ ਖਣੀ ਚੌਥੇ। ਉਹ ਆਇਆ ਬੰਦਾ, ਇਹਦੇ ਬੰਦੇ ਨੇ ਸਾਨੂੰ ਉਠਾ ਕੇ ਕਹਿੰਦਾ ਕਹਿੰਦਾ ਵੀ ਇਹਨਾਂ ਦੇ ਅੰਦਰ ਬੰਦਾ ਵੜਿਆ ਬੈਠਾ ਕੋਈ। ਕਹਿੰਦਾ ਸਾਡੇ ਅੰਦਰ ਬੰਦਾ ਜੀ, ਉੱਠ ਕੇ ਦੇਖੋ। ਅਸੀਂ ਦੇਖਿਆ ਉੱਠ ਕੇ, ਉਹਦੇ ਬੰਦਾ ਵਿਹੜੇ 'ਚ ਖੜਾ ਸੀ। ਬੰਦਾ ਵਿਹੜੇ 'ਚ ਹੀ ਸੀਗਾ, ਚਿੱਟੀ ਸ਼ਰਟ ਪਾਈ ਸੀ ਉਹਦੇ ਤੇ ਆਇਆ ਸੀ। ਠੀਕ ਹੈ, ਆਇਆ ਸੀ ਬੰਦਾ ਭੱਜ ਗਿਆ। ਉਹਨੇ ਬੰਦੇ ਅਹ, ਸਿਰ 'ਚ ਵੀ ਡਾਂਗ ਮਾਰੀ ਹੈ ਤੇ ਬੰਦਾ ਇੱਧਰ ਨੂੰ ਭੱਜ ਲਿਆ।
ਹੋਰ ਰਾਤ ਕੀ ਹੋਇਆ?
ਰਾਤ ਕੋਈ ਗੱਲ ਨਹੀਂ ਹੋਈ, ਰਾਤ ਕੋਈ ਲੜਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਇਹਨਾਂ ਦਾ।
ਕੀ ਘਟਨਾ ਵਾਪਰੀ?
ਕੁਛ ਵੀ ਨਹੀਂ ਹੋਇਆ। ਸਾਨੂੰ ਤਾਂ ਪਤਾ ਤੜਕੇ ਲੱਗੇ ਜਦੋਂ ਮੈਂ ਉੱਠੀ ਹਾਂ, ਚਾਹ ਧਰਨ ਲੱਗੀ ਉਦੋਂ ਕਿ ਇਹ ਕਾਲੇ ਨੇ ਮਾਰਤੀ। ਸਾਨੂੰ ਮਾਰਦਾ ਨਹੀਂ। ਮੈਂ ਤਾਂ ਕਿ ਬੇਹੋਸ਼ ਪਈ ਹੈ ਕਿਤੇ। ਮੈਂ ਕਿਹਾ ਮੈਂ ਆਂਟੀ ਨੂੰ ਬੁਲਾਉਣ ਗਈ ਆ ਇਹਨਾਂ ਨੂੰ, ਇਹਨਾਂ ਨੇ ਮੈਨੂੰ ਕਹਿੰਦੀ ਇਹਦੀ ਭੈਣ ਨੂੰ ਬੁਲਾ ਲਾ, ਫਿਰ ਮੈਂ ਇਹਨਾਂ ਨੂੰ ਬੁਲਾ ਲਈ ਬਸ। ਇਹ ਕਹਿੰਦੇ ਵੀ ਅਸੀਂ ਤਾਂ ਇੰਨੀ ਦੂਰ ਰਹਿੰਦੇ ਆ, ਸਾਨੂੰ ਕਿਉਂ- ਇਹਨਾਂ ਕੋਲ ਇਹ ਵੀ ਰਹਿੰਦੇ ਆ, ਕਿਸੇ ਨੂੰ ਆਵਾਜ਼ ਤਾਂ ਸੁਣਦੀ ਹੈ, ਕਿਸੇ ਨੂੰ ਆਵਾਜ਼ ਵੀ ਨਹੀਂ ਸੁਣੀ ਰਾਤ ਤਾਂ ਸਾਨੂੰ।
ਸ਼ੱਕ ਸ਼ੱਕ ਦੇ ਆਧਾਰ ਤੇ ਕੁੱਟਿਆ ਗਿਆ ਕੋਈ?
ਸ਼ੱਕ ਤੇ ਨਹੀਂ, ਪਰਸੋਂ ਬੰਦਾ ਕੋਈ ਆਇਆ ਸੀ, ਜਦੋਂ ਫੜਿਆ ਗਿਆ ਬਸ ਉਦੋਂ ਦਾ ਲੱਗਿਆ ਕਲੇਸ਼ ਕਰਨ, ਤੂੰ ਬੰਦੇ ਸਾਦੀ ਆ, ਤੂੰ ਬੰਦੇ ਸਾਦੀ, ਤੂੰ ਐ ਕਰਦੀ ਆ, ਬਸ ਇਹ ਗੱਲ ਕਹਿੰਦਾ ਸੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਏਜੰਸੀ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੇ ਕਾਲ ਆਈ ਸੀ ਕਿ ਗੋਪਾਲ ਨਗਰ ਗਲੀ ਨੰਬਰ ਨੌਂ ਵਿੱਚ ਇੱਕ ਮਰਡਰ ਹੋਇਆ ਹੈ ਤੇ ਸਹਾਰਾ ਟੀਮ ਉੱਥੇ ਪਹੁੰਚੀ, ਜਿਹਨੀ ਡੈੱਡ ਬੋਡੀ ਚੱਕ ਕੇ ਅਸੀਂ ਸਿਵਲ ਹਸਪੀਟਲ ਲਿਆਂਦੀ ਗਈ ਹੈ ਤੇ ਜਿਹੜੀ ਡੈੱਡ ਬੋਡੀ ਉਹ ਲੇਡੀਜ਼ ਦੀ ਹੈ ਤੇ ਉਮਰ ਤੀਹ ਅਠਾਈ ਸਾਲ ਦੀ ਲੱਗਦੀ ਹੈ।
ਹੋਇਆ ਕੀ ਹੈ? ਕਾਰਨ ਕੀ ਤੁਹਾਨੂੰ ਲੱਗਦਾ ਵੀ ਕੀ ਕਾਰਨ ਕੀ ਦੱਸਿਆ ਗਿਆ ਹੈ?
ਸਰ, ਕਾਰਨ ਤਾਂ ਇਹਦੇ ਜਿਹੜੇ ਕਿ ਗੰਡਾਸੇ ਮਾਰੇ ਗਏ ਸੀ, ਗੰਡਾਸਾ ਉੱਥੇ ਹੀ, ਕੁਲਾੜੀ ਉੱਥੇ ਹੀ ਪਈ ਹੈ ਤੇ ਪੁਲਿਸ ਨੇ ਆਪਦੇ ਕਬਜ਼ੇ 'ਚ ਕਰ ਲਈ।
ਕਾਰਨ ਕੀ ਹੋ ਸਕਦਾ ਹੈ ਵੀ ਇਹਦਾ ਕਹਿਣਾ ਵੀ ਦੱਸਿਆ ਹੋਊਗਾ ਉੱਥੇ ਵੀ ਕੀ ਕਾਰਨ ਕਾਰ ਮਾਰਿਆ ਕਿਉਂ?
ਨਹੀਂ, ਕਾਰਨਾਂ ਦਾ ਹਜੇ ਕੋਈ ਪਤਾ ਨਹੀਂ ਜੀ, ਇਹਦਾ ਹਸਬੈਂਡ ਹੀ ਸੀ ਘਰ ਵਾਲਾ, ਤੇ ਬਾਕੀ ਪੁਲਿਸ ਜਦੋਂ ਅ, ਜਾਂਚ ਕਰੂ ਫਿਰ ਪਤਾ ਲੱਗੂ।